ਲੋਕਾਂ ਦੇ ਵਿੱਚ ਜਾਂਦੇ ਹੋ, ਮਾਹੌਲ ਕੀ ਹੈ? ਕਿਉਂਕਿ ਬੀਜੇਪੀ ਦੇ ਖਿਲਾਫ ਤਾਂ ਜਿਹੜੀ ਪਿੰਡਾਂ ਦੇ ਕਿਸਾਨ ਨੇ ਜਿਹੜੇ ਉਹ ਜ਼ਰੂਰ ਕਰ ਰਹੇ ਨੇ। ਕਿਸਾਨ ਅੰਦੋਲਨ ਤੋਂ ਬਾਅਦ ਜਿੱਦਾਂ ਦਾ ਮਾਹੌਲ ਬਣਿਆ ਸੀ, ਹੁਣ ਵੀ ਕਿਸਾਨ ਬੈਠੇ ਨੇ ਆਪਣੇ ਸ਼ੰਭੂ ਬਾਰਡਰ ਤੇ।
ਮੇਰੇ ਹਲਕੇ ਦੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰਦੇ।
ਖਿਲਾਫਤ ਤਾਂ ਨਹੀਂ ਹੋ ਰਹੀ? ਜਿਵੇਂ ਹੰਸਰਾਜ ਹੰਸ ਜੀ ਰੋਜ਼ ਜਾਂਦੇ ਨੇ, ਰੋਜ਼ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕਿਸਾਨ ਜਿੱਥੇ ਜਾਂਦੇ ਨੇ ਉੱਥੇ ਹੀ ਘੇਰ ਕੇ ਖੜ ਜਾਂਦੇ ਨੇ।
ਮੈਂ ਉੱਤਰ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਵੀ ਬੜੇ ਤਰੀਕੇ ਨਾਲ ਗੱਲ ਕੀਤੀ ਆ। ਉਹਨਾਂ ਨੇ ਵੀ ਕਿਹਾ ਕਿ ਲੋਕਤੰਤਰ ਹੈ, ਤੁਸੀਂ ਇਲੈਕਸ਼ਨ ਲੜਨੀ, ਅਸੀਂ ਤੁਹਾਨੂੰ ਪ੍ਰਚਾਰ ਕਰਨ ਤੋਂ ਨਹੀਂ ਰੋਕਦੇ ਆ, ਤੁਸੀਂ ਆਪਣਾ ਪ੍ਰਚਾਰ ਕਰਨਾ, ਸਾਡੇ ਕੋਈ ਸਵਾਲ ਆ ਤੁਸੀਂ ਜਵਾਬ ਦੇ ਦਿਓ। ਔਰ ਮੈਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਆਂ।
ਕਿਤੇ ਵੀ ਜਾਂਦੇ ਹੋ, ਸਵਾਲ ਤਾਂ ਕਰਦੇ ਹੀ ਨੇ ਨਾ ਬੀਜੇਪੀ ਕੈਂਡੀਡੇਟਸ ਨੂੰ, ਕੀ ਕੀ ਸਵਾਲ ਹੁੰਦੇ ਨੇ ਕਿਸਾਨਾਂ ਦੇ?
ਨਹੀਂ, ਕੋਈ ਖਾਸ ਗੱਲ ਨਹੀਂ ਸੀਗੀ ਉਹਨਾਂ ਨੇ, ਕਿਉਂਕਿ ਮੈਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹਾਂ। ਸੋਮ ਪ੍ਰਕਾਸ਼ ਜੀ ਨੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ।
ਸਾਰੇ ਜਵਾਬਾਂ ਨਾਲ ਸੰਤੁਸ਼ਟ ਸੀ ਕਿਸਾਨ?
ਹਰ ਕੋਈ ਸੰਤੁਸ਼ਟ ਨਹੀਂ ਹੁੰਦਾ, ਕੋਈ ਨਾ ਕੋਈ ਜਦੋਂ ਇੱਕ ਮੁੱਖ ਬੰਦਾ ਗੱਲ ਕਰਦਾ ਆ, ਉਹਦੇ ਨਾਲ ਬਾਕੀ ਵੀ ਬੋਲ ਪੈਂਦੇ ਸਾਰੇ ਜੀ, ਐਦਾਂ ਨਹੀਂ ਐਦਾਂ ਨਹੀਂ, ਉੱਥੇ ਆ ਕੇ ਫਿਰ ਉਹ ਥੋੜ੍ਹਾ ਜਿਹਾ ਹੋ ਜਾਂਦਾ ਆ।
ਪੁੱਛ ਰਿਹਾ ਕਿਉਂਕਿ ਹੰਸਰਾਜ ਹੰਸ ਜੀ ਕਹਿੰਦੇ ਕਹਿੰਦੇ ਸਾਡੇ ਤਾਂ ਪੇਸ਼ ਹੀ ਪੈ ਗਏ, ਕਹਿੰਦੇ ਮੇਰੇ ਬੀਜੇਪੀ ਦੇ ਹੋਰ ਵੀ ਕੈਂਡੀਡੇਟ ਜਾਂਦੇ ਨੇ, ਮੇਰੇ ਪੇਸ਼ ਪੈ ਗਏ ਕਹਿੰਦੇ ਕਿਸਾਨ। ਲਖੀਮਪੁਰ ਖੀਰੀ ਦੇ ਵਿੱਚ ਜੋ ਹੋਇਆ ਸੀ, ਕਿਸਾਨਾਂ ਦੀਆਂ ਮੌਤਾਂ ਹੋ ਗਈਆਂ ਸੀ, ਉਸ ਨੂੰ ਲੈ ਕੇ ਵੀ ਕਿਸਾਨ ਸਵਾਲ ਕਰਦੇ ਨੇ, ਉਹਦੇ ਉੱਪਰ ਕੀ ਸਟੈਂਡ ਆ ਬੀਜੇਪੀ ਦਾ ਜਾਂ ਕਿਸਾਨਾਂ ਲਈ ਕੀ ਸਟੈਂਡ ਆ? ਕਿਸਾਨ ਅੰਦੋਲਨ ਜਿਹੜਾ ਚੱਲਿਆ ਸੀ, ਐਮਐਸਪੀ ਦਾ ਜਿਹੜਾ ਮੁੱਦਾ ਕਿਸਾਨਾਂ ਵੱਲੋਂ ਚੁੱਕਿਆ ਜਾ ਰਿਹਾ ਲਗਾਤਾਰ, ਤੁਹਾਨੂੰ ਟਿਕਟ ਮਿਲੀ ਹੈ, ਵਿਰੋਧੀ ਤੰਜ ਵੀ ਕੱਸਦੇ ਨੇ, ਕਹਿੰਦੇ ਬੀਜੇਪੀ ਕਹਿੰਦੀ ਸੀ ਪਰਿਵਾਰਵਾਦ ਨਹੀਂ ਹੈਗਾ ਸਾਡੇ 'ਚ, ਪਰ ਸੋਮ ਪ੍ਰਕਾਸ਼ ਜੀ ਦੇ ਪਰਿਵਾਰ ਦੇ ਵਿੱਚੋਂ ਹੀ ਪਤਨੀ ਨੂੰ ਟਿਕਟ ਦੇਤੀ ਇਸ ਵਾਰ।
ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਰਿਵਾਰ 'ਚ ਟਿਕਟ ਨਹੀਂ ਦੇਣੀ, ਉਹਨਾਂ ਨੇ ਇਹ ਕਿਹਾ ਸੀ ਇੱਕ ਪਰਿਵਾਰ ਦੇ ਵਿੱਚ ਇੱਕੋ ਹੀ ਟਿਕਟ ਦੇਵਾਂਗੇ, ਸੋ ਉਹਨਾਂ ਨੇ ਇੱਕੋ ਹੀ ਦਿੱਤੀ ਹੈ।
ਇਸ ਵਾਰ ਸੋਮ ਪ੍ਰਕਾਸ਼ ਜੀ ਦੀ ਟਿਕਟ ਕੱਟੀ ਗਈ, ਤੁਹਾਨੂੰ ਮਿਲ ਗਈ ਪਰਿਵਾਰ। ਤੁਸੀਂ ਕਿਹਾ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਉਂਗੇ, ਕੋਈ ਐਸੇ ਪੰਜ ਕੰਮ ਦੱਸ ਸਕਦੇ ਹੋ ਐਮਪੀ ਹੁੰਦਿਆਂ ਸੋਮ ਪ੍ਰਕਾਸ਼ ਜੀ ਨੇ ਜਿਹੜੇ ਆਪਣੇ ਹਲਕੇ ਦੇ ਲਈ ਕੀਤੇ ਹੋਣ? ਤਾਂ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਹਰ ਪਾਰਟੀ ਚੋਣ ਮੈਦਾਨ ਦੇ ਵਿੱਚ ਉਤਰੀ ਹੋਈ ਹੈ। ਬੀਜੇਪੀ ਵੱਲੋਂ ਚਾਰ ਸੌ ਪਾਰ ਦਾ ਦਾਅਵਾ ਕੀਤਾ ਜਾ ਰਿਹਾ ਹੈ। ਹੁਸ਼ਿਆਰਪੁਰ ਦੇ ਵਿੱਚ ਮੌਜੂਦ ਹਾਂ ਤੇ ਅਨੀਤਾ ਸੋਮ ਪ੍ਰਕਾਸ਼ ਸਾਡੇ ਨਾਲ ਨੇ। ਤਾਂ ਚਾਰ ਸੌ ਪਾਰ ਦਾ ਦਾਅਵਾ ਕੀਤਾ ਜਾ ਰਿਹਾ ਪੀਐਮ ਮੋਦੀ ਵੱਲੋਂ, ਤੁਹਾਨੂੰ ਕੀ ਲੱਗਦਾ ਇਹ ਸੀਟ ਤੁਹਾਡੇ ਹਿੱਸੇ ਆਊਗੀ?
ਬਿਲਕੁਲ, ਵੋਟਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਲੇਡੀਜ਼ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਭਾਰ ਭਾਰਤੀ ਜਨਤਾ ਪਾਰਟੀ ਨੇ ਇਸ ਵਾਰੀ ਲੇਡੀਜ਼ ਨੂੰ ਤਿੰਨ ਸੀਟਾਂ ਦਿੱਤੀਆਂ ਹੈ ਆਪਣੀਆਂ। ਸੋ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਔਰ ਇਹਦੇ ਨਾਲ ਔਰਤਾਂ ਦੇ ਵਿੱਚ ਬਹੁਤ ਉਤਸ਼ਾਹ ਆਇਆ ਹੈ ਔਰ ਅਸੀਂ ਇਹ ਸੀਟ ਜਿੱਤ ਕੇ ਜ਼ਰੂਰ ਮੋਦੀ ਜੀ ਦੀ ਝੋਲੀ 'ਚ ਪਾਣੀ ਹੈ।
ਕੀ ਲੱਗਦਾ ਤੁਸੀਂ ਕਿਹਾ ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਪਾਉਂਗੇ, ਕੋਈ ਐਸੇ ਪੰਜ ਕੰਮ ਦੱਸ ਸਕਦੇ ਹੋ ਐਮਪੀ ਹੁੰਦਿਆਂ ਸੋਮ ਪ੍ਰਕਾਸ਼ ਜੀ ਨੇ ਜਿਹੜੇ ਆਪਣੇ ਹਲਕੇ ਦੇ ਲਈ ਕੀਤੇ ਹੋਣ?
ਦੇਖੋ, ਸੋਮ ਪ੍ਰਕਾਸ਼ ਜੀ ਨੇ ਪੰਜ ਨਹੀਂ, ਉਹਨਾਂ ਨੇ ਤਾਂ ਬਹੁਤ ਕੰਮ ਕੀਤੇ ਆ। ਤੁਸੀਂ ਕਦੀ ਮਾਰਕੀਟ 'ਚ ਜਾ ਕੇ ਵੀ ਸਰਵੇ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ। ਉਹਨਾਂ ਨੇ ਕੋਈ ਕੰਮ ਜੋ ਪਬਲਿਕ ਨੇ ਕਿਹਾ, ਉਹਨਾਂ ਨੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਰੇਲਵੇ ਸਟੇਸ਼ਨ, ਹਾਈਵੇ ਔਰ ਬਾਈਪਾਸ। ਹੁਣ ਗਡਕਰੀ ਜੀ ਆਏ ਸੀ, ਉਹਨਾਂ ਤੋਂ ਮੈਂ ਦਸੂਆ, ਮੁਕੇਰੀਆਂ, ਭੋਗਪੁਰ ਬਾਈਪਾਸ ਵੀ ਮਨਜ਼ੂਰ ਕਰਾ ਲਏ ਆ, ਅੰਡਰਪਾਸ ਬਣ ਰਹੇ ਆ, ਬਹੁਤ ਸਾਰੇ ਕੰਮ ਜਿਹੜੇ ਚੱਲ ਰਹੇ ਆ ਉਹਨਾਂ ਦੇ। ਔਰ ਜਨਤਾ ਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਸੀ, ਇਸੇ ਲਈ ਉਹਨਾਂ ਨੇ ਲਗਾਤਾਰ ਉਹਨਾਂ ਨੂੰ ਤਿੰਨ ਵਾਰੀ ਜਿਤਾਇਆ ਸੀ ਔਰ ਇਸੇ ਵਿਸ਼ਵਾਸ ਦੇ ਨਾਲ ਹੀ ਉਹਨਾਂ ਨੂੰ ਪਾਰਟੀ ਨੇ ਫਿਰ ਇੱਕ ਵਾਰੀ ਮੈਨੂੰ ਟਿਕਟ ਦਿੱਤੀ ਹੈ।
ਤੁਹਾਨੂੰ ਟਿਕਟ ਮਿਲੀ ਹੈ, ਵਿਰੋਧੀ ਤੰਜ ਵੀ ਕੱਸਦੇ ਨੇ, ਕਹਿੰਦੇ ਬੀਜੇਪੀ ਕਹਿੰਦੀ ਸੀ ਪਰਿਵਾਰਵਾਦ ਨਹੀਂ ਹੈਗਾ ਸਾਡੇ 'ਚ, ਪਰ ਸੋਮ ਪ੍ਰਕਾਸ਼ ਜੀ ਦੇ ਪਰਿਵਾਰ ਦੇ ਵਿੱਚੋਂ ਹੀ ਪਤਨੀ ਨੂੰ ਟਿਕਟ ਦੇਤੀ ਇਸ ਵਾਰ।
ਦੇਖੋ, ਪਾਰਟੀ ਨੇ ਔਰਤਾਂ ਨੂੰ ਮਾਣ ਦੇਣਾ ਸੀ। ਪਾਰਟੀ ਦੇ ਸਰਵੇ ਹੁੰਦੇ ਆ, ਫਿਰ ਟਿਕਟ ਦਿੰਦੇ ਆ। ਔਰ ਇਹ ਇੱਕ ਪਰਿਵਾਰ 'ਚ ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਰਿਵਾਰ 'ਚ ਟਿਕਟ ਨਹੀਂ ਦੇਣੀ। ਉਹਨਾਂ ਨੇ ਇਹ ਕਿਹਾ ਸੀ ਇੱਕ ਪਰਿਵਾਰ ਦੇ ਵਿੱਚ ਇੱਕੋ ਹੀ ਟਿਕਟ ਦੇਵਾਂਗੇ, ਸੋ ਉਹਨਾਂ ਨੇ ਇੱਕੋ ਹੀ ਦਿੱਤੀ ਹੈ।
ਤਾਂ ਇਸ ਵਾਰ ਸੋਮ ਪ੍ਰਕਾਸ਼ ਜੀ ਦੀ ਟਿਕਟ ਕੱਟੀ ਗਈ, ਤੁਹਾਨੂੰ ਮਿਲ ਗਈ ਪਰਿਵਾਰ।
ਨਹੀਂ, ਉਹਨਾਂ ਦੀ ਟਿਕਟ ਕੱਟੀ ਨਹੀਂ ਗਈ ਹੈ। ਪਾਰਟੀ ਨੇ ਉਹਨਾਂ ਨੂੰ ਮਾਣ ਦਿੱਤਾ ਆ, ਉਹਨਾਂ ਦੀ ਇਮਾਨਦਾਰੀ ਨੂੰ ਮਾਣ ਦਿੱਤਾ ਆ, ਸੋ ਉਹਨਾਂ ਦੀ ਟਿਕਟ ਕੱਟੀ ਨਹੀਂ ਗਈ ਹੈ। ਉਹ ਪੂਰਾ ਨਾਲ ਜ਼ੋਰ ਸ਼ੋਰ ਨਾਲ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਹੇ ਆ। ਇਹ ਤਾਂ ਪਾਰਟੀ ਨੇ ਔਰਤਾਂ ਨੂੰ ਮਾਣ ਦੇਣਾ ਸੀ, ਇਸ ਕਰਕੇ ਟਿਕਟ ਜਿਹੜੀ।
ਤਾਂ ਪਿੰਡਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦੇ ਵਿੱਚ ਜਾਂਦੇ ਹੋ, ਮਾਹੌਲ ਕੀ ਹੈ? ਕਿਉਂਕਿ ਬੀਜੇਪੀ ਦੇ ਖਿਲਾਫ ਤਾਂ ਜਿਹੜੀ ਪਿੰਡਾਂ ਦੇ ਕਿਸਾਨ ਨੇ ਜਿਹੜੇ ਉਹ ਜ਼ਰੂਰ ਕਰ ਰਹੇ ਨੇ। ਕਿਸਾਨ ਅੰਦੋਲਨ ਤੋਂ ਬਾਅਦ ਜਿੱਦਾਂ ਦਾ ਮਾਹੌਲ ਬਣਿਆ ਸੀ, ਹੁਣ ਵੀ ਕਿਸਾਨ ਬੈਠੇ ਨੇ ਆਪਣੇ ਸ਼ੰਭੂ ਬਾਰਡਰ ਤੇ।
ਦੇਖੋ, ਮੇਰੇ ਹਲਕੇ ਦੇ ਵਿੱਚ, ਮੈਂ ਆਪਣੇ ਹਲਕੇ ਦੀ ਗੱਲ ਕਰਦੀ ਹਾਂ, ਮੇਰੇ ਹਲਕੇ ਦੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰਦੇ ਆ, ਕਿਉਂਕਿ ਬਹੁਤ ਦੇਰ ਤੋਂ ਸੋਮ ਪ੍ਰਕਾਸ਼ ਜੀ ਨਾਲ ਉਹਨਾਂ ਦੇ ਸੰਬੰਧ ਵੀ ਹੈ ਔਰ ਜਦੋਂ ਦਿੱਲੀ ਤੇ ਧਰਨਾ ਵੀ ਲੱਗਿਆ ਸੀ, ਉਦੋਂ ਵੀ ਉਹਨਾਂ ਨੇ ਪੂਰਾ ਸਹਿਯੋਗ ਕੀਤਾ, ਉਹਨਾਂ ਨੂੰ ਪੂਰੀ ਗੱਲਬਾਤ ਕੀਤੀ ਆ ਪਾਰਟੀ ਨਾਲ ਵੀ, ਕਿਸਾਨਾਂ ਨਾਲ ਵੀ। ਇਸ ਕਰਕੇ ਉਹ ਵੀ ਸਤਿਕਾਰ ਕਰਦੇ ਆ ਅਤੇ ਸੋਮ ਪ੍ਰਕਾਸ਼ ਜੀ ਵੀ ਕਿਸਾਨ ਵੀਰਾਂ ਦਾ ਸਤਿਕਾਰ ਕਰਦੇ ਔਰ ਮੈਂ ਵੀ ਕਰਦੀ ਹਾਂ। ਇਸ ਕਰਕੇ ਉਹ ਮੇਰਾ ਵਿਰੋਧ
ਖਿਲਾਫਤ ਤਾਂ ਨਹੀਂ ਹੋ ਰਹੀ? ਜਿਵੇਂ ਹੰਸਰਾਜ ਹੰਸ ਜੀ ਰੋਜ਼ ਜਾਂਦੇ ਨੇ, ਰੋਜ਼ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕਿਸਾਨ ਜਿੱਥੇ ਜਾਂਦੇ ਨੇ ਉੱਥੇ ਹੀ ਘੇਰ ਕੇ ਖੜ ਜਾਂਦੇ ਨੇ।
ਨਹੀਂ, ਬਹੁਤ ਅੱਛਾ ਹੈ। ਮੈਂ ਸ਼੍ਰੀ ਹਰਗੋਬਿੰਦਪੁਰ ਗਈ ਸੀ, ਉੱਥੇ ਮੇਰੇ ਕਿਸਾਨ ਵੀਰ ਸੀ। ਮੈਂ ਉਤਰ ਕੇ ਉਹਨਾਂ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਵੀ ਬੜੇ ਤਰੀਕੇ ਨਾਲ ਗੱਲ ਕੀਤੀ ਆ। ਉਹਨਾਂ ਨੇ ਵੀ ਕਿਹਾ ਕਿ ਲੋਕਤੰਤਰ ਹੈ, ਤੁਸੀਂ ਇਲੈਕਸ਼ਨ ਲੜਨੀ, ਅਸੀਂ ਤੁਹਾਨੂੰ ਪ੍ਰਚਾਰ ਕਰਨ ਤੋਂ ਨਹੀਂ ਰੋਕਦੇ ਆ, ਤੁਸੀਂ ਆਪਣਾ ਪ੍ਰਚਾਰ ਕਰਨਾ, ਸਾਡੇ ਕੋਲ ਸਵਾਲ ਆ, ਤੁਸੀਂ ਜਵਾਬ ਦੇ ਦਿਓ। ਔਰ ਮੈਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਦੇ ਸਵਾਲਾਂ ਦੇ ਜਵਾਬ ਦਿਆਂ ਔਰ ਮੇਰੇ ਮਨ ਨੂੰ ਸੰਤੁਸ਼ਟੀ ਆ ਉਹਨਾਂ ਨਾਲ ਗੱਲ ਕਰਕੇ ਔਰ ਉਹਨਾਂ ਨੇ ਵੀ ਕੋਈ ਐਡਾ ਕੋਈ ਉਹ ਵਿਰੋਧ ਵਾਲੀ ਗੱਲ ਨਹੀਂ ਸੀ। ਹਾਂ,
ਕੀ ਸਵਾਲ ਕਿਸਾਨ ਕੀ ਸਵਾਲ ਕਰਦੇ ਸੀ ਤੁਹਾਨੂੰ, ਜਾਂ ਕਿਤੇ ਵੀ ਜਾਂਦੇ ਹੋ ਸਵਾਲ ਤਾਂ ਕਰਦੇ ਹੀ ਨੇ ਨਾ ਬੀਜੇਪੀ ਕੈਂਡੀਡੇਟਸ ਨੂੰ, ਕੀ ਕੀ ਸਵਾਲ ਹੁੰਦੇ ਨੇ ਕਿਸਾਨਾਂ ਦੇ?
ਨਹੀਂ, ਕੋਈ ਖਾਸ ਗੱਲ ਨਹੀਂ ਸੀਗੀ ਉਹਨਾਂ ਨੇ, ਕਿਉਂਕਿ ਮੈਂ ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਹਾਂ। ਸੋਮ ਪ੍ਰਕਾਸ਼ ਜੀ ਨੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ।
ਅੱਛਾ, ਸਾਰੇ ਜਵਾਬਾਂ ਨਾਲ ਸੰਤੁਸ਼ਟ ਸੀ ਕਿਸਾਨ?
ਨਹੀਂ, ਬਿਲਕੁਲ। ਦੇਖੋ, ਹਰ ਕੋਈ ਸੰਤੁਸ਼ਟ ਨਹੀਂ ਹੁੰਦਾ। ਕੋਈ ਨਾ ਕੋਈ, ਜਦੋਂ ਇੱਕ ਮੁੱਖ ਬੰਦਾ ਗੱਲ ਕਰਦਾ ਆ, ਉਹਦੇ ਨਾਲ ਬਾਕੀ ਵੀ ਬੋਲ ਪੈਂਦੇ ਸਾਰੇ ਜੀ, ਐਦਾਂ ਨਹੀਂ, ਐਦਾਂ ਨਹੀਂ। ਉੱਥੇ ਆ ਕੇ ਫਿਰ ਉਹ ਥੋੜ੍ਹਾ ਜਿਹਾ ਹੋ ਜਾਂਦਾ ਆ, ਪਰ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਗੱਲ ਕੀਤੀ।
ਮੈਂ ਤਾਂ ਪੁੱਛ ਰਿਹਾ ਕਿਉਂਕਿ ਹੰਸਰਾਜ ਹੰਸ ਜੀ ਕਹਿੰਦੇ ਕਹਿੰਦੇ ਸਾਡੇ ਤਾਂ ਪੇਚ ਹੀ ਪੈ ਗਏ, ਕਹਿੰਦੇ ਮੇਰੇ ਬੀਜੇਪੀ ਦੇ ਹੋਰ ਵੀ ਕੈਂਡੀਡੇਟ ਜਾਂਦੇ ਨੇ, ਮੇਰੇ ਪੇਚ ਪੈ ਗਏ ਕਹਿੰਦੇ ਕਿਸਾਨ।
ਉਹ ਵੀ ਸਾਡੇ ਆ ਵੀਰ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਮੈਨੂੰ ਤਾਂ ਜਿੱਥੇ ਵੀ ਮਿਲੋਗੇ, ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦੀ ਹਾਂ, ਹੱਥ ਜੋੜ ਕੇ, ਸਿਰ ਨਿਵਾ ਕੇ। ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਤਾਂ ਇੱਕ ਅ, ਮੁੱਦਾ ਹੋਰ ਸੀ, ਲਖੀਮਪੁਰ ਖੀਰੀ ਦੇ ਵਿੱਚ ਜੋ ਹੋਇਆ ਸੀ, ਕਿਸਾਨਾਂ ਦੀਆਂ ਮੌਤਾਂ ਹੋ ਗਈਆਂ ਸੀ, ਉਸ ਨੂੰ ਲੈ ਕੇ ਵੀ ਕਿਸਾਨ ਸਵਾਲ ਕਰਦੇ ਨੇ। ਉਹਦੇ ਉੱਪਰ ਕੀ ਸਟੈਂਡ ਆ ਬੀਜੇਪੀ ਦਾ ਜਾਂ ਕਿਸਾਨਾਂ ਲਈ ਕੀ ਸਟੈਂਡ ਹੈ? ਕਿਸਾਨ ਅੰਦੋਲਨ ਜਿਹੜਾ ਚੱਲਿਆ ਸੀ, ਐਮਐਸਪੀ ਦਾ ਜਿਹੜਾ ਮੁੱਦਾ ਕਿਸਾਨਾਂ ਵੱਲੋਂ ਚੁੱਕਿਆ ਜਾ ਰਿਹਾ ਲਗਾਤਾਰ।
ਦੇਖੋ, ਇਹਦੇ ਬਾਰੇ ਸੋਮ ਪ੍ਰਕਾਸ਼ ਜੀ ਨੇ ਉਹਨਾਂ ਨੂੰ ਸਾਰੇ ਜਵਾਬ ਦਿੱਤੇ ਆ ਔਰ ਇਹ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ, ਉਹ ਜ਼ਿਆਦਾ ਜਵਾਬ ਦਿੰਦੀ ਹੈ।
ਤਾਂ ਆਪਣੇ ਹਲਕੇ ਦੇ ਲਈ ਕਿਹੜੇ ਕੰਮ ਨੇ ਜਿਹੜੇ ਕਰਨੇ ਚਾਹੋਗੇ, ਕਿਉਂਕਿ ਐਸਸੀ ਵੋਟ ਬੈਂਕ ਇਸ ਹਲਕੇ ਨੂੰ ਪ੍ਰਭਾਵਿਤ ਕਰਦਾ ਕਿਤੇ ਨਾ ਕਿਤੇ?
ਦੇਖੋ, ਮੈਂ ਕਦੀ ਵੀ ਨਾ ਸੋਮ ਪ੍ਰਕਾਸ਼ ਜੀ ਨਾ ਮੈਂ, ਅਸੀਂ ਕਦੇ ਪਹਿਲਾਂ ਵਾਅਦੇ ਨਹੀਂ ਕਰਦੇ ਆ। ਅਸੀਂ ਪਬਲਿਕ 'ਚ ਜਾਈਦਾ, ਪਬਲਿਕ ਦੀਆਂ ਜੋ ਮੰਗਾਂ ਹੁੰਦੀਆਂ ਕਿ ਸਾਡੇ ਆਹ ਕੰਮ ਕਰਨ ਵਾਲੇ ਆ, ਡਿਵੈਲਪਮੈਂਟ ਦੇ ਕੰਮ ਰਹਿੰਦੇ ਆ, ਤੁਸੀਂ ਕਰਨੇ, ਤੇ ਉਹ ਅਸੀਂ ਕਰੀਦੇ ਆ। ਇਸੇ ਨਾਲ ਹੀ ਵਿਸ਼ਵਾਸ ਜਿੱਤੀਦਾ ਉਹਨਾਂ ਦਾ।
ਤਾਂ ਬੀਜੇਪੀ ਫਿਰ ਅ, ਝੰਡਾ ਚਲਾਊਗੀ ਇਸ ਵਾਰ ਫੇਰ ਦੇਸ਼ ਦੇ ਵਿੱਚ ਆਪਣਾ?
ਬਿਲਕੁਲ ਬਿਲਕੁਲ, ਇਹ ਜ਼ਰੂਰ ਜਿੱਤੂਗੀ। ਚਾਰ ਸੌ ਪਾਰ ਦਾ ਜਿਹੜਾ ਨਾਅਰਾ ਹੈ, ਉਹ ਜ਼ਰੂਰ ਬੁਲੰਦ ਹੋਊਗਾ।
ਤਾਂ ਇਹ ਸੀ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਦਾਅਵਾ ਕਰਦੇ ਨੇ ਕਿ ਬੀਜੇਪੀ ਜਿਹੜੀ ਕਹਿ ਰਹੀ ਹੈ ਚਾਰ ਸੌ ਪਾਰ, ਪੀਐਮ ਮੋਦੀ ਨੇ ਜਿਹੜੀ ਗੱਲ ਕਹੀ ਸੀ ਚਾਰ ਸੌ ਪਾਰ ਇਸ ਵਾਰ ਹੋਊਗਾ ਹੀ ਹੋਊਗਾ, ਪਰ ਸਮਾਂ ਦੱਸੂਗਾ, ਚਾਰ ਜੂਨ ਦੱਸੂਗੀ ਲੋਕ ਕਿਹਦੇ ਵੱਲ ਉਲਰਦੇ ਨੇ ਤੇ ਲੋਕ ਕਿਹਨੂੰ ਵੋਟ ਕਰਦੇ ਨੇ ਤੇ ਕਿਹਦੀ ਸਰਕਾਰ ਬਣਾਉਂਦੇ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab T V, Hoshiarpur.